ਓਏ ਕੁੱਤਰ ਜਾ ਯਾਰ, ਉਹ ਬੰਦ ਹੋ ਜਾਣਾ ਏ। ਬੰਦ ਹੋ ਜਾਣਾ ਭੈਣ। ਮੈਂ ਕਿਹਾ ਚੱਕ ਲਈ ਮੁੰਡੇ ਥੱਲੇ ਨੂੰ, ਜਿਹੜਾ ਥੱਲੇ ਨੂੰ ਲੂੰਦਾ ਹੋਇਆ ਇਹ ਉਠਾਤੀ ਆ। ਉਹ ਹੈ ਪਤਲੀ ਵਧੀਆ ਸਾਈਡ ਨੂੰ, ਉੱਪਰਲੀ ਸਾਈਡ ਨਾ, ਜਿਹੜੀ ਨੀਚਲੀ ਸਾਈਡ ਬੱਚੇ ਆ। ਰਾਤ ਨੂੰ ਸੁੱਤੀ ਪਈ ਵੀ ਦੇਖੋ ਇਹ ਰੱਤੀ ਪਾਣਾ ਤੇ ਮੈਂ।
ਤੁਹਾਡਾ
ਹਾਂਜੀ, ਹਰ ਸਾਲ ਪਾਣੀ ਦੀ ਸਮੱਸਿਆ ਜੀ, ਪਾਣੀ ਬਹੁਤ ਆਉਂਦਾ ਜੀ, ਆਉਣ ਜਾਣ ਵਾਸਤੇ।
ਨਾਮ? ਕਿਹੜਾ ਪਿੰਡ ਹੈ ਜੀ, ਕਿਹੜੀ ਜਗ੍ਹਾ ਪੈਂਦੀ ਹੈ ਜੀ?
ਇਹ ਪਿੰਡ ਭੰਗਰਾ, ਭੰਗਰਾ ਤੇ ਮਹਿੰਦਪੁਰ ਜੀ।
ਅੱਛਾ ਜੀ, ਜਿਹੜਾ ਇੰਨਾ ਪਾਣੀ ਆਇਆ, ਬਰਸਾਤ ਦਾ ਪਾਣੀ ਆਉਂਦਾ ਸਾਰਾ ਇਹਦੇ ਵਿੱਚ ਹੀ?
ਇਹ ਬਰਸਾਤ ਦਾ ਹਰ ਸਾਲ ਪਾਣੀ ਆਉਂਦਾ ਜੀ, ਆਉਣ ਵਾਲੇ ਲੋਕਾਂ ਨੂੰ ਸਾਰੀ ਦਿੱਕਤ ਹੈ, ਰਸਤੇ ਦੀ ਬੜੀ ਪ੍ਰੋਬਲਮ ਹੈ। ਐਤਕੀ ਇੰਨਾ ਕੁ ਪਾਣੀ ਆਇਆ ਤੇ ਸਾਰਾ ਹੀ ਰੈਂਪ ਦਾ ਜਿਹੜਾ ਉਹ ਵੀ ਟੁੱਟਣ ਦੀ ਰਸਤੇ ਪਹੁੰਚ ਗਿਆ, ਪਰੇਸ਼ਾਨੀ ਬਹੁਤ ਹੈ।
ਘਰਾਂ 'ਚ ਵੀ ਮਾਰ ਕਰਦਾ ਪਾਣੀ ਜਿਹੜੇ ਖੇਤਾਂ ਘਰਾਂ 'ਚ?
ਘਰਾਂ 'ਚ ਵੀ ਵੜਦਾ ਜੀ, ਐਤਕੀ ਵੀ ਵੜਿਆ, ਪਰ ਵੀ ਵੜਿਆ ਜੀ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਜਿਹੜੇ ਲੋਕ ਇਸ ਪਾਣੀ ਦੇ ਵਿੱਚ ਤੇਜ਼ ਲੰਘਦੇ ਦੇਖਿਆ ਸੀ, ਉਹ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਕੋਈ ਮਜਬੂਰੀ ਹੈ ਜੀ, ਕੋਈ ਕਿਸੇ ਦੀ ਵੈਸੇ ਤਾਂ ਲੰਘਣਾ ਨਹੀਂ ਚਾਹੀਦਾ, ਕਿਉਂ ਹਾਦਸੇ ਹੋ ਰਹੇ ਬਹੁਤ, ਪਰ ਮਜਬੂਰੀ ਹੈ, ਕਿਸੇ ਨੂੰ ਕੋਈ ਬਿਮਾਰ ਦੀ ਹੈ, ਕੋਈ ਸਮੱਸਿਆ ਹੋਰ ਹੈਗੀ ਆਉਣ ਜਾਣ ਦੀ ਹੈ, ਹੋਰ ਕੋਈ ਰਸਤਾ ਨਹੀਂ, ਇਹੀ ਰਸਤਾ ਜੀ।
ਉਹ ਹੋਰ ਕੋਈ ਰਸਤਾ ਨਹੀਂ ਹੈ, ਇਹੀ ਰਸਤਾ ਜਾਣਾ ਪੈਣਾ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਜਿੰਨੇ ਲੋਕ ਆਰ ਪਾਰ ਖੜੇ ਆ ਜੀ, ਹੁਣ ਮਤਲਬ ਪਾਣੀ ਉਤਰਨ ਤੇ ਹੀ ਜਾਣਗੇ ਜੀ।
ਪਾਣੀ ਉਤਰਨ ਦੇ ਜਾਣ ਦੇ ਜਾਣ ਦਾ ਖਤਰਾ ਜੀ।
ਕਿੰਨਾ ਕੁ ਸਮਾਂ ਲੱਗਦਾ ਪਾਣੀ ਉਤਰਨ ਨੂੰ? ਕੋਈ ਸਮਾਂ ਹੈ ਜੀ ਵੀ ਘੰਟਾ ਦੋ ਘੰਟੇ?
ਪਾਣੀ ਉੱਤਰ ਪਾਣੀ ਦੋ ਤਿੰਨ ਤਿੰਨ ਚਾਰ ਘੰਟੇ ਲੱਗ ਜਾਂਦੇ ਜੀ, ਤਿੰਨ ਚਾਰ ਘੰਟੇ ਵੀ ਨਾਰਮਲ ਲੱਗਦੇ ਜੀ।
ਅੱਛਾ ਜੀ, ਠੀਕ ਜੀ। ਬੱਚੇ, ਕੀ ਨਾਮ ਹੈ ਤੁਹਾਡਾ?
ਵਿਕਰਾਂਤ ਜੀ।
ਵਿਕਰਾਂਤ, ਕਿੱਥੇ ਪੜ੍ਹਦੇ ਤੁਸੀਂ?
ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖੇੜਾ ਕਲਮੋਟ ਜੀ।
ਇੱਥੇ ਹੀ ਰਹਿੰਦੇ ਲੋਕਲ?
ਹਾਂਜੀ, ਭੰਗੜਾ ਰਹਿੰਦੇ ਜੀ।
ਅੱਜ ਸਾਰੇ ਬੱਚੇ ਇੱਥੇ ਖੜੇ ਵੇ, ਕਿਆ ਕਾਰਨ ਹੋਇਆ?
ਖੱਡ ਆਈ ਜੀ ਇੱਥੇ ਜੀ।
ਖੱਡ 'ਚ ਲੰਘ ਨਹੀਂ ਹੁੰਦਾ ਜੀ?
ਨਹੀਂ, ਬਹੁਤ ਪਾਣੀ ਆਇਆ ਜਾ।
ਬਹੁਤ ਪਾਣੀ ਹੈ।
ਹਾਂਜੀ।
ਠੀਕ ਹੈ। ਹਰ ਵਾਰੀ ਆਂਦਾ ਪਾਣੀ ਕਿ ਇਸ ਵਾਰੀ ਆਇਆ?
ਹਰ ਵਾਰੀ ਆਉਂਦਾ ਜੀ।
ਠੀਕ ਹੈ। ਸਾਰੇ ਬੱਚੇ ਉਧਰਲੇ ਪਾਸੇ ਹੀ ਹੈ ਜੀ। ਤੇ ਜੇ ਖੱਡ ਆ ਜਾਵੇ ਫਿਰ ਕੋਈ ਲੰਘਣ ਦਾ ਕੋਈ ਹੱਲ ਨਹੀਂ ਤੁਹਾਡੇ ਕੋਲ?
ਨਹੀਂ ਜੀ।
ਐਦਾਂ ਹੀ ਜਾਣਾ ਪੈਂਦਾ ਖੜ ਕੇ ਹੀ। ਕਿੰਨਾ ਕਿੰਨੀ ਦੇਰ ਲੱਗ ਜਾਂਦੀ ਪਾਣੀ ਉਤਰਨ ਨੂੰ?
ਦੋ ਘੰਟੇ ਵੀ ਲੱਗ ਜਾਂਦੇ ਜੀ।
ਵੱਧ ਸਮਾਂ ਵੀ ਲੱਗ ਸਕਦਾ, ਘੱਟ ਕੋਈ ਪਤਾ ਨਹੀਂ। ਅੱਜ ਕਿੰਨਾ ਕੁ ਪਾਣੀ ਆਇਆ ਬਾਈ?
ਅੱਜ ਬਹੁਤ ਪਾਣੀ ਆਵੇ, ਲੰਘ ਹੀ ਨਹੀਂ ਹੋਇਆ ਕਰਦਾ ਜੀ।
ਲੰਘ ਨਹੀਂ ਹੋਇਆ ਕਰਦਾ ਨਾ, ਹੁਣ ਇੱਥੇ ਹੀ ਖੜਨਾ ਪੈਣਾ ਤੁਹਾਨੂੰ ਹੈ।
ਹਾਂਜੀ।
ਠੀਕ ਹੈ।
ਇਹ ਕਿੱਥੇ ਕੰਮ ਕਰਦੇ ਜੀ?
ਖੇੜਾ ਕਲਮੋਟ।
ਤੁਸੀਂ ਅੱਜ ਖੜੇ ਸਰ ਇੱਥੇ, ਕਿਆ ਚੱਕਰ ਹੋ ਗਿਆ ਜੀ?
ਖੱਡ ਆ ਗਏ ਜੀ ਬਹੁਤ ਜ਼ਿਆਦਾ।
ਖੱਡ ਬਹੁਤ ਆ ਗਈ ਜੀ।
ਹਾਂਜੀ।
ਇਹ ਬਰਸਾਤੀ ਦਿਨਾਂ ਜਾਂਦੀ ਜਾਂ ਵੈਸੇ ਵੀ ਆਂਦਾ ਜੀ ਪਾਣੀ?
ਨਹੀਂ, ਬਰਸਾਤੀ ਦਿਨਾਂ 'ਚ ਹੀ ਆਉਂਦੀ ਜੀ।
ਕਿੰਨੀ ਦੇਰ ਹੋ ਗਈ ਖੜਿਆਂ ਨੂੰ ਤੁਹਾਨੂੰ ਜੀ?
ਅੱਧਾ ਘੰਟਾ ਹੋ ਗਿਆ ਜੀ।
ਕੋਈ ਸਮਾਂ ਇਹਦਾ ਪਾਣੀ ਉਤਰਨ ਦਾ ਜੀ?
ਕੁਛ ਨਹੀਂ ਪਤਾ ਜੀ, ਅੱਧਾ ਘੰਟਾ ਹੋਰ ਲੱਗ ਸਕਦਾ।
ਲੱਗ ਸਕਦਾ ਜੀ।
ਹਾਂਜੀ।
ਕੌਣ ਕੌਣ ਪ੍ਰਭਾਵਿਤ ਹੁੰਦਾ ਜੀ ਇਸ ਇਲਾਕੇ ਜਿਹਨਾਂ ਨਾਲ ਜੀ?
ਸਭ ਤੋਂ ਜ਼ਿਆਦਾ ਜੀ ਦੇਖੋ ਸਕੂਲੀ ਬੱਚੇ ਹੈ ਜਾਂ ਰੋਜ਼ ਡਿਊਟੀ ਤੇ ਆਉਣ ਜਾਣ ਵਾਲੇ ਇਸ ਟਾਈਮ। ਬਾਕੀ
ਜਿਸ ਤਰ੍ਹਾਂ ਦੋਨਾਂ ਪਾਸੇ ਲੋਕ ਖੜੇ ਆ, ਡਿਊਟੀਆਂ ਵਾਲੇ ਆ ਇਸ ਇਹ ਪਾਣੀ ਮਾਰ ਵੀ ਕਰਦਾ ਜੀ ਆਸੇ ਪਾਸੇ?
ਹਾਂਜੀ। ਹਾਂਜੀ, ਪਿੱਛੇ ਨੀਚੇ ਪਿੰਡ ਹੈ ਜੀ ਮਹਿੰਦਪੁਰ, ਉੱਥੇ ਖੇਤਾਂ ਦੇ ਵਿੱਚ ਰੇਤਾ ਪੱਥਰ ਵਗੈਰਾ ਚਲੇ ਜਾਂਦੇ ਜੀ।
ਠੀਕ ਹੈ ਜੀ।
ਵਿੱਕੀ ਖੜ ਜਾਣੀ, ਵਿੱਕੀ ਹੜ ਵੀ ਜਾਣੀ। ਇਹਦੀ ਪਾਣੀ ਹਿੰਦੇ ਨਾਲ ਕਿਹੜਾ ਕਲਾਸ ਚ ਛੱਡਿਆ ਪਾਣੀ ਆਇਆ ਕਿ ਹੈਗੀ ਹੈ
ਉਹਨਾਂ ਨੂੰ ਲੰਘ ਲੈਣ ਦੇ ਯਾਰ ਬਗੈਰ।
ਅੱਛਾ, ਉਹਨਾਂ ਨੂੰ
ਉਹ ਜੁੱਤੀ ਓਹੋ ਇੱਕ ਚੱਲ ਗਈ ਲੱਗਦਾ। ਉਹ ਕਰ ਲਈ ਵਿੱਕੀ ਬੈਕ ਨਹੀਂ। ਨਹੀਂ ਨਹੀਂ ਇਹ ਬੰਦ ਨਹੀਂ ਤੁਰ ਸਕਦਾ ਇਹਨਾਂ ਤੇ।
ਹੋ ਗਿਆ ਵੀ ਗੱਡੀ ਦੀ ਬਹੁਤ ਭੈਣ। ਕੀ ਵਾਲਾ ਫੇਰ ਮੁੜ ਗਿਆ।